ਅਸੀਂ ਬਹੁਤ ਬਹੁਤ ਧੰਨਵਾਦ ਜ਼ਰੂਰੀ ਹੈ ਜਿਨ੍ਹਾਂ ਵੀਰਾਂ ਨੇ ਸਾਡੇ ਖੇਡ ਮੇਲੇ ਦੀ ਫੰਡ ਦੇ ਪੁੱਜਦਾ ਕਰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ। ਉਧਰਲੇ ਪਾਸੇ ਲੱਗਿਆ ਜ਼ੋਰ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਧਰਲੇ ਪਾਸੇ ਬੰਗੀ ਕਲਾਂ ਦੀ ਮੁਟਿਆਰ ਇਸ ਵੇਲੇ ਲਾ ਜੱਫਾ ਤੇ ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਪੁਆਇੰਟ ਦਾ ਜਿਹੜਾ ਵਾਧਾ ਕਰ ਦਿੱਤਾ ਹੈ। ਇੱਕ ਚੋਟੀ ਦਾ ਖੇਡਿਆ ਜਾ ਰਿਹਾ ਹੈ। ਆ ਮੁਟਿਆਰ ਤੁਹਾਡੇ ਪਿੰਡ ਦੀਆਂ, ਤਾੜੀਆਂ ਜ਼ੋਰਦਾਰ ਮਾਰੋ ਯਾਰ, ਹੌਸਲਾ ਦਿਆ ਕਰੀਏ। ਇਹ ਕਹਿੰਦੇ ਖੁਸ਼ੀ, ਪਰ ਦੂਸਰੇ ਪਾਸੇ ਫੜਿਆ ਗੁੱਟ, ਲੱਗਿਆ ਜ਼ੋਰ। ਉਧਰਲੇ ਪਾਸੇ ਦੇਖੀ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਵੀ ਜਿੱਦਾਂ ਆਹ ਸਾਹਮਣੇ ਭੁੰਦੜ ਦੇ ਕੀਪੇ ਫੜਾਂ ਦੇ ਵਾਂਗਰ, ਮੱਲੜੀ ਦੇ ਜਗਦੀਪ ਵਾਂਗਰ ਮੇਰੇ ਵੀਰੋ ਗੁੱਟ ਦੀ ਫਰਾਕ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕੋਟ ਸ਼ਮੀਰ ਦੀ ਮੁਟਿਆਰ ਲਾ ਪਾਉ ਜੱਫਾ ਕਰੀ, ਲੱਗਿਆ ਜ਼ੋਰ ਉਧਰਲੇ ਪਾਸੇ ਆਓ ਸਾਹਮਣੇ ਅੰਕ ਜਾਫੀਆਂ ਦੇ ਲਈ ਆ ਗਿਆ, ਅੰਕ ਜਾਫੀਆਂ ਦੇ ਲਈ ਆ ਗਿਆ। ਅਗਲੇ ਮੈਚ ਵਾਲੀਆਂ ਟੀਮਾਂ ਖਿਡਾਰੀ ਜ਼ਰੂਰ ਧਿਆਨ ਦੇਣ।
ਨੈਣੇ ਵਾਲਾ ਬਰਫੀ ਹੈ, ਪੁੱਛੋ ਕਿ ਵਾਲੀਆਂ ਟੀਮਾਂ ਗਰਾਊਂਡ ਦੇ ਲਾ ਕੇ ਰਹਿਣ। ਉਧਰ ਕਹਿੰਦੇ ਖਿਡਾਰਨ ਐਨ ਕਹਿੰਦੇ ਕਾਸ਼ੀ ਦੀ ਕਬੱਡੀ ਪੈ ਗਈ ਹੈ ਖੇਡ ਮੈਦਾਨ ਦੇ ਵਿੱਚ ਵੀ ਬਾਰੀ ਬੰਸੀ ਬਾਰੀ ਬੰਸੀ ਖੱਟ ਕੇ ਲਿਆਂਦੇ ਛੋਲੇ, ਮਾਈਆ ਤੇਰੀ ਸੱਸ ਕੁੱਟਣੀ ਅੱਜ ਕੁੱਟਣੀ ਸੀ ਵੀ ਕੋਰਲੇ। ਅੱਜ ਕਹਿੰਦੇ ਐਨ ਕਹਿੰਦੇ ਕਬੱਡੀ ਦੇ ਵਿੱਚ ਐਨ ਕਹਿੰਦੇ ਬੱਲੇ ਬੱਲੇ ਕਰਾ ਰਹੀਆਂ, ਇਹਨਾਂ ਨੇ ਕਹਿੰਦੇ ਟੈਂਕ ਚਲਾਇਆ, ਐਨ ਕਹਿੰਦੇ ਜਹਾਜ਼ਾਂ ਦੀਆਂ ਵੀ ਛਾਲਾਂ ਆਉਂਦੀਆਂ ਵੀ ਮਾਂ ਕਬਰਾਂ ਵਿੱਚੋਂ ਬੋਲ ਨੀ ਮੈਂ, ਦੁੱਖ ਸੁੱਖ ਦੀ ਨਾ ਡੋਲ ਨੀ ਮੈਂ, ਆਮਾ ਤੇ ਮੈਂ ਆਵਾਂ ਕਿਹੜੇ ਚਾਵਾਂ ਨਾਲ, ਪੇਕੇ ਹੁੰਦੇ ਕਹਿੰਦੀ ਮਾਮਾ ਨਾਲ, ਪੇਕੇ ਹੁੰਦੇ ਕਹਿੰਦੇ ਮਾਮਾ ਨਾਲ। ਖੇਡ ਮੈਦਾਨ ਦੇ ਵਿੱਚ ਰੇਡ ਪੈ ਗਈ ਹੈ ਤੇ ਵੀ ਚੱਕ ਬੈਕ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਅਵਤਾਰ ਸਿੰਘ ਜੀ ਸਾਡੇ ਪੰਜਾਬ ਕੋਆਰਡੀਨੇਟਰ, ਉਹਨਾਂ ਦਾ ਜੋ ਸਨਮਾਨ ਕੀਤਾ ਜਾ ਰਿਹਾ ਹੈ ਸਾਡੀ ਸਮੁੱਚੀ ਪ੍ਰਬੰਧਕ ਕਮੇਟੀ ਦੀ ਤਰਫੋਂ। ਬਹੁਤ ਬਹੁਤ ਧੰਨਵਾਦ। ਔਰ ਮੈਂ ਬੇਨਤੀ ਕਰਦਾ ਕਿ ਮੈਚ ਵਾਲੀਆਂ ਟੀਮਾਂ ਵੀ ਜਿਹੜੀਆਂ ਖੇਡ ਗਰਾਊਂਡ ਦੇ ਵੱਲ ਆ ਜਾਣਗੀਆਂ। ਇਧਰਲੇ ਪਾਸੇ ਖੁਸ਼ਦੀਪ ਕੌਰ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਉਧਰਲੇ ਪਾਸੇ ਵਧੀ ਹੋਈ ਹੈ, ਕਦੇ ਸੱਜੇ ਕਦੇ ਖੱਬੇ, ਤੇ ਆਹ ਮੁਟਿਆਰ ਦਾ ਕਹਿੰਦੇ ਐਨ ਆਰ I ਵੀਰਾਂ ਦੇ ਬੰਨੇ ਮੇਰੇ ਵੀਰ। ਔਰ ਕਈ ਕਬੱਡੀ ਕੱਪਾਂ ਤੇ ਜਿਹੜੇ ਵੱਡੇ ਕੱਪਾਂ ਨਾਲ ਵੱਡੇ ਮਾਨ ਸਨਮਾਨ ਕੀਤੇ ਗਏ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਧਰਲੇ ਪਾਸੇ ਦੋਨੋਂ ਟੀਮਾਂ ਜ਼ਿਲ੍ਹੇ ਬਠਿੰਡੇ ਦੀਆਂ ਮੇਰੇ ਵੀਰੋ, ਇਧਰਲੇ ਪਾਸੇ ਦੋ ਟੀਮਾਂ ਜਿਹੜੀਆਂ ਖੇਡ ਰਹੀਆਂ, ਇੱਕ ਸ਼ੋਅ ਮੈਚ ਜਿਹੜਾ ਖੇਡਿਆ ਜਾ ਰਿਹਾ ਹੈ। ਇਧਰਲੇ ਪਾਸੇ ਨੌ ਰਨ ਫਿਰ ਮੈਦਾਨ ਦੇ ਵਿੱਚ ਮੁਟਿਆਰ ਮੇਰੇ ਵੀਰੋ ਭੱਜੀ ਤੇ ਅੰਕ ਆਪਣੀ ਟੀਮ ਦੇ ਲਈ ਇੱਕ ਹੋਰ ਪੁਆਇੰਟ ਦਾ ਜਿਹੜਾ ਵਾਧਾ ਕਰ ਦਿੱਤਾ ਹੈ। ਇੱਕ ਪਾਸੇ ਮੇਰੇ ਵੀਰ ਸਾਡੇ ਮੀਤੇ ਬਾਈ ਹੋਣੀ ਹੈ ਤੇ ਨਾਲ ਮੇਰੇ ਵੀਰ ਸਾਡਾ ਬਲਤੇਜ ਭੁੱਚੋ ਹੈ ਵੀਰ ਕਹਿੰਦੇ ਸਤਿਕਾਰਯੋਗ ਵਿਸ਼ੇਸ਼ ਤੌਰ ਤੇ ਤੁਹਾਡਾ ਮੇਰੇ ਵੀਰ ਖੇਡ ਦੇ ਮੈਦਾਨ ਦੇ ਵਿੱਚ। ਇਧਰਲੇ ਪਾਸੇ ਭਿੰਦੀ ਕਬੱਡੀ ਲੱਗਿਆ ਜ਼ੋਰ, ਅੰਕ ਜਿਹੜਾ ਧਾਵੀ ਨੇ ਆਪਣੀ ਟੀਮ ਦੇ ਲਈ ਇੱਕ ਹੋਰ ਅੰਕ ਦਾ ਜਿਹੜਾ ਵਾਧਾ ਕਰ ਦਿੱਤਾ ਹੈ।
ਉਹਨਾਂ ਕਹਿੰਦੇ ਹੋਰ ਅੰਕ ਦਾ ਵਾਧਾ ਕਰ ਦਿੱਤਾ ਫਿਰ ਮੈਦਾਨ ਦੇ ਵਿੱਚ। ਐਨ ਕਹਿੰਦੇ ਕਾਸ਼ੀ ਦੀ ਨਹੀਂ, ਐਨ ਕਹਿੰਦੇ ਫੇਰ ਗੁੜਾਨ ਦੀ ਕਬੱਡੀ ਪੈਣ ਜਾ ਰਹੀ ਹੈ। ਇਧਰ ਕਹਿੰਦੇ ਖੁਸ਼ੀ ਨੇ ਕਬੱਡੀ ਪਾ ਦਿੱਤੀ ਹੈ। ਚਾਰ ਨੇ ਤਿਆਰ ਬਰ ਤਿਆਰ ਨੇ, ਕੌਣ ਵੱਧ ਕੇ ਟਰਾਈ ਕਰੇਗਾ, ਕਿਹਦੇ ਬੱਲੇ ਬੱਲੇ ਕਰਵਾਉਣੇ ਆ। ਵੀ ਸੱਸ ਕਹਿੰਦੀ ਭਾਈਆਂ ਕੋਲੋਂ ਦਾਜ ਨਹੀਂ ਲਿਆਉਂਦੀ ਤੂੰ, ਸਹੁਰਾ ਕਹਿੰਦਾ ਭਾਈਆਂ ਕੋਲੋਂ ਹੱਥ ਨਹੀਂ ਬਣਾਉਂਦੀ ਤੂੰ। ਇਹਦਾ ਕਿਹੜਾ ਵੱਡਾ ਵੀਰ ਬੜਾ ਮਨ ਦਾ ਫਕੀਰ, ਜਾ ਕੇ ਮਿਲੀ ਭੈਣ ਦਲਗੀਰ ਨੂੰ, ਇਹ ਦਾਜ ਬਿਨਾਂ ਭੈਣ ਛੱਡਤੀ, ਚਿੱਠੀ ਦਵੀਂ ਮੈਂ ਡਾਕੀਆ ਮੇਰੇ ਵੀਰ ਨੂੰ, ਜਿਹੜੇ ਆਪਦੀਆਂ ਧੀਆਂ ਨੂੰ, ਆਪਦੀਆਂ ਭੈਣਾਂ ਨੂੰ ਪਿਆਰ ਕਰਦੇ ਕਿ ਬੱਬੂ ਸਾਰੀ ਤਾੜੀ ਮਾਰੋ ਵੀ ਅੱਜ ਕਹਿੰਦੇ ਐਨ ਕਹਿੰਦੇ ਕਿਸੇ ਦੀ ਧੀ, ਕਿਸੇ ਦੀ ਮੁਟਿਆਰ ਅੱਜ ਕਹਿੰਦੇ ਗਰਾਊਂਡ ਦੇ ਵਿੱਚ ਕਬੱਡੀ ਖੇਡ ਰਹੀ ਹੈ। ਐਨ ਕਹਿੰਦੇ ਰੇਡਾਂ ਪੈਂਦੀਆਂ ਤੇ ਫਿਰ ਜੱਫੇ ਲੱਗਦੇ ਆ ਵੀ ਪੱਗ ਮੇਰੀ ਰੰਗ ਦੇ, ਐਨ ਚੁੰਨੀ ਮੇਰੀ ਰੰਗ ਦੇ ਲਲਾਰੀਆ, ਮੇਰੇ ਬਾਪੂ ਦੇ ਪੱਗ ਮਾਰਨੀ, ਅੱਜ ਚੁੰਨੀ ਰੰਗਾਉਣੀ ਹੈ ਤਾਂ ਐਨ ਕਹਿੰਦੇ ਬਾਪੂ ਦੀ ਪੱਗ ਨਾਲ ਵੀ ਰੰਗਾਏ। ਐਨ ਫਿਰ ਗੱਲਾਂ ਬਾਤਾਂ ਟਿਕਾਉ ਲੱਗਦੀਆਂ ਫਿਰ ਖੇਡ ਮੈਦਾਨ ਦੇ ਵਿੱਚ ਲਾਲੀ ਲੱਭੀ ਚੱਕ ਦੇ ਕੇ ਤੇ ਗੱਗੂ ਦੀ ਕਬੱਡੀ ਪਾਉਣ ਜਾ
ਆਓ ਸਾਹਮਣੇ ਕਦੇ ਗੱਗੂ ਇਸ ਵੇਲੇ ਕਬੱਡੀ ਪਾਉਣ ਲਈ ਅੱਗੇ ਨੂੰ ਵਧੀ ਆ ਰਹੀ ਹੈ। ਉਧਰਲੇ ਪਾਸੇ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਇੱਕ ਹੋਰ ਪੁਆਇੰਟ ਦਾ ਜਿਹੜਾ ਵਾਧਾ ਕਰ ਦਿੱਤਾ ਹੈ। ਮੈਚ ਇੱਕ ਤਕੜਾ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਇੱਕ ਪਾਸੇ ਬੰਗੀ ਕਲਾਂ ਹੈ ਔਰ ਦੂਸਰੇ ਪਾਸੇ ਕੋਟਸ਼ਮੀਰ ਦੀ ਟੀਮ ਦੇ ਦਰਮਿਆਨ ਇੱਕ ਤਗੜਾ ਮੈਚ ਜਿਹੜਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਉਧਰਲੇ ਪਾਸੇ ਲੱਗਿਆ ਜ਼ੋਰ ਖੇਡ ਦੇ ਮੈਦਾਨ ਵਿੱਚ ਮੇਰੇ ਪੰਜਾਬੀ ਵੀਰੋ। ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ, ਆਓ ਸਾਹਮਣੇ ਬੱਤੀ ਕੈਂਚੀ ਕਪੂਰ ਦੇ ਸੰਘ ਦੀ ਕੱਢੀ ਹੋਈ ਕਾਰ ਮੇਰੇ ਵੀਰੋ। ਉਧਰਲੇ ਪਾਸੇ ਲੱਗੇ ਜ਼ੋਰ। ਅੰਕ ਦੇਖੋਗੇ ਤੀਹ ਸੈਕਿੰਡਾਂ ਦਾ ਸਮਾਂ ਜਿਹੜਾ ਟਿਕ ਟਿਕ ਕਰਕੇ ਵੀ ਜਾ ਰਿਹਾ। ਉਧਰਲੇ ਪਾਸੇ ਅੰਕ ਜਾਫੀਆਂ ਦੇ ਲਈ ਆ ਗਿਆ, ਅੰਕ ਜਾਫੀਆਂ ਦੇ ਲਈ ਆ ਗਿਆ। ਲੈ ਵੀ ਅਗਲੇ ਮੈਚ ਬੇਲੂ ਦਾ
ਅਗਲੇ ਦੀ ਵਾਸੀ ਭੁੱਚੋ ਕਲਾਂ ਇਧਰ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਦੇ ਹੂ ਕਰਕੇ, ਕਦੇ ਫਾਹ ਕਰਕੇ, ਖੁਸ਼ੀ ਰੇਡ ਪਾ ਲੰਮੀ ਬਾਂਹ ਕਰਕੇ ਆ ਟੱਚ ਦਾ ਲਾਉਣਾ ਪੈਣਾ।
ਹਾਂਜੀ, ਅਗਲੇ ਖਿਡਾਰੀਆਂ ਨੂੰ ਸੱਦਾ ਦੇ ਦਿਓ ਕਿ ਚੱਲਦੇ ਮੈਚ ਦੇ ਵਿੱਚ ਹੀ ਗਰਾਊਂਡ ਦੇ ਵਿੱਚ ਆ ਜਾਣ, ਨਹੀਂ ਫਿਰ ਉਹਨਾਂ ਨੂੰ ਸਕ੍ਰੈਚ ਕੀਤਾ ਜਾਊਗਾ।
ਉਧਰ ਕਹਿੰਦੇ ਜਿਹੜੀ ਆ ਲਾਲ ਕਿੱਟਾਂ ਦੇ ਵਿੱਚ ਜਿਹੜੀ ਟੀਮ ਹੈ, ਇਹ ਕਹਿੰਦੇ ਦਲਜਿੰਦਰ ਸਮਰਾ ਯੂ ਐਸ ਏ ਵਾਲੇ ਵੱਲੋਂ ਐ ਕਹਿੰਦੇ ਸਪਾਂਸਰ ਕੀਤੀ ਗਈ ਹੈ ਯੂਕੇ।